ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਕਮਾਸਕਰ ਪਹੁੰਚ ਚੁੱਕੇ ਆ ਬਾਈ ਸ਼ੇਰੇ ਨਾਲ ਕੋਲ। ਦੇਖੋ ਅੱਜ ਵੀ ਕੋਈ ਦਸ ਗਿਆਰਾਂ ਲਗਭਗ ਪਸ਼ੂ ਸੇਲ ਆ, ਨਾਲ ਗਾਵਾਂ ਛੋਟੇ ਛੋਟੇ ਭਾਅ ਵੀ ਹੋਣਗੇ ਤੇ ਵੱਡੇ ਤਾਂ ਹੋਣੇ ਹੀ ਹੋਣੇ ਆ। ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਭ ਠੀਕ ਠਾਕ?
ਬਹੁਤ ਬਹੁਤ ਸਵਾਗਤ ਹੈ Sandeep dairy farm ਵੇਖਣ ਵਾਲਿਆਂ ਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਸ਼ੇਰਾ ਜੀ?
ਵਧੀਆ ਜੀ, ਵਧੀਆ ਵਧੀਆ ਜੀ, ਚੱਲੀ ਜਾਂਦਾ ਜੀ।
ਵਧੀਆ ਵਧੀਆ ਜੀ।
ਆਪਣੇ ਤੋਂ ਮਈਆਂ ਪੰਜ ਤੇ ਗਾਵਾਂ ਜੀ, ਗਾਵਾਂ ਚਾਰ ਪੰਜ ਛੇ ਲਾ ਲਓ ਜੀ।
ਅੱਛਾ, ਕਿੰਨੀਆਂ
ਹਾਂਜੀ ਹਾਂਜੀ, ਚਲੋ।
ਕਰੀ ਸ਼ੁਰੂ ਦੱਸੋ। ਹਾਂਜੀ, ਅੱਛਾ,
ਇਹ ਸੂਈ ਵੀ ਜੀ ਕੱਲ ਦੀ ਗਾਂ ਹੈ। ਇਹ ਥੱਲੇ ਅਠਾਰਾਂ ਉੱਨੀ ਕਿਲੋ ਬੋਲਾ ਖੁੱਲਾ ਡੁੱਲਾ, ਉਹਦਾ ਬੱਚਾ ਡੱਬਾ ਜੋ ਆੜਾ ਜੀ।
ਬੱਚੇ ਬਾਅਦ ਵੇਖਦੇ ਆ।
ਹਾਂਜੀ, ਬੱਚੇ ਬਾਅਦ ਵਿਖਾ ਦਿਓ।
ਲੋ ਜੀ, ਬੋਲੇ ਵਿੱਚ ਵਹਿੜ ਆ ਤੇ ਪੂਰਾ ਕੱਦ ਕੱਦ ਸਮਝਿਆ ਜੀ, ਵੱਡੀ ਵਹਿੜ ਆ ਤੇ ਜਿਹੜਾ ਥਾਣਾ ਬਸ ਉਹ ਵੀ ਬਸ ਪੂਰਾ ਪੂਰਾ, ਹਾਂ ਠੀਕ ਆ, ਪੂਰਾ ਜ਼ਬਰਦਸਤ ਥਾਣਾ।
ਹਾਂਜੀ, ਪੱਲ ਲੱਪਾ ਲੁੱਪਾ ਲਾਇਆ ਸਿੱਧੀ ਸਿੱਧੀ ਆ। ਹਾਂਜੀ, ਦੁੱਧ ਛੱਬੀ ਸਤਾਈ ਕਿਲੋ ਦੇ ਚੰਗੇ ਫਾਰਮ ਚੋਂ ਲਈ ਓਦਾਂ, ਚੰਗੇ ਫਾਰਮ ਚੋਂ ਲਈ। ਹੂੰ
ਗੱਡੀ ਆ ਗਈ, ਨਿਕ ਨਿਕਲਣਾ ਤਾਂ ਨਿਕਲਣਾ ਤਾਂ ਕੋਈ ਨਹੀਂ।
ਸੂਟ ਅੜ ਗਿਆ ਜੀ।
ਆ ਇੱਥੇ ਘੁਮਾ ਕੇ ਲੈ
ਲੈ ਉਹ ਘੁਮਾ ਪਾ ਲੈ।
ਆ ਜਾਓ, ਆ ਜਾਓ, ਆ ਜਾਓ। ਜਿਹੜਾ ਮੈਂ ਆਰਾਮ ਤੋਂ ਮੈਂ ਫਾਇਦਾ ਹੁੰਦਾ। ਚਲੋ ਜਿਹੜਾ ਭਾ ਇੱਕ ਕੋਈ ਜਾਇਜ਼
ਮੈਂ ਨਾ ਵੀਰੇ ਜਾਇਜ਼ ਜੀ ਆਪਾਂ ਕਰਾਂ ਵੱਡੀ ਵੈੜ ਆ, ਦੁੱਧ ਅਠਾਰਾਂ ਅਠਾਰਾਂ ਉੱਨੀ ਕਿਲੋ ਬੋਲਾ, ਮੈਂ ਤਾਂ ਅੱਸੀ ਹਜ਼ਾਰ ਦੀ ਦੇ ਦਈਏ ਜੀ।
ਪਰ ਛੋੜ ਹੀ ਕਰੀਏ ਪੰਜ ਸੌ, ਛੋੜ ਹੀ ਕਰੀਏ ਪੰਜ ਸੌ,
ਦੋ ਦੋ ਛੱਡ ਦਾਂਗੇ, ਹੋਰ ਦੱਸੋ ਕੀ ਆਂਦੇ ਜੀ।
ਹਜ਼ਾਰ ਕਰ ਦਾਂਗੇ,
ਸੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ, ਅਠੱਤਰ ਹਜ਼ਾਰ, ਅਠੱਤਰ ਹਜ਼ਾਰ ਦੇ ਦਾਂਗੇ।
ਚਲੋ ਛੱਡ ਦੇ, ਹੋਰ ਛੱਡ ਕਰਦੇ ਮੁੱਕ ਲਓ।
ਪਝੱਤਰ ਹਜ਼ਾਰ ਦੀ ਦਾ ਜਾਣ ਦਾਂਗੇ, ਹੋਰ ਦੱਸੋ ਕੀ ਆਂਦੇ ਜੋ।
ਲਓ ਪਝੱਤਰ ਹਜ਼ਾਰ ਜਾਣ ਦੇ।
ਪਝੱਤਰ ਦੀ ਦੇ ਦਾਂਗੇ ਜਾਣ ਵਾਲੀ।
ਚਲੋ ਇਹ
ਪਝੱਤਰ ਹਜ਼ਾਰ ਦੇ ਦਾਂਗੇ। ਇਹਦੇ ਥੱਲੇ ਵੀਹ ਬਾਈ ਕਿਲੋ ਦੁੱਧ ਹੋਊਗਾ ਜੀ, ਵੀਹ ਬਾਈ ਕਿਲੋ ਖੁੱਲਾ ਡੱਲਾ ਦੁੱਧ ਹੋਊਗਾ ਜੀ।
ਅੱਛਾ, ਇਹ ਵੀ ਖੋਲੋ। ਲੋ ਜੀ, ਵੀਹ ਬਾਈ ਕਰ ਦੋ।
ਇਹ ਜੋ ਪੰਜਾਂ ਛਾਂ ਨਾਲ ਸੂਈ ਹੈ ਜੀ।
ਲੈ ਮੇਰਾ ਆਹ ਦਿਖਾ ਦੇ ਪਾਈਪ, ਉਹ ਵਿਖਾ ਦੇ ਕਲਰ।
ਹਾਂਜੀ
ਇਹ ਇਹ ਵੀ ਵਧੂਗੇ ਜੀ ਹੋਰ
ਹਾਂਜੀ, ਵਧੂ ਦੁੱਧ ਦੇ ਦੂ ਪੰਜੀ ਛੱਬੀ ਕਿਲੋ ਜੀ।
ਇਹ ਪੱਚੀ ਛੱਬੀ।
ਤੂੜੀ ਪੈਣ ਦੇ ਅੰਦਰ ਭਰਿਆ ਹੋਇਆ ਗਾਂ ਤੂੜੀ ਪੈਣ ਤੂੜੀ ਤਰਫਾ ਗਾਵਾਂ
ਹਾਂ ਬਿਲਕੁਲ। ਮੈਂ ਕਿਹਾ ਮੈਂ ਕਹਿਣਾ
ਨਹੀਂ ਨਹੀਂ ਆਪਾਂ ਨਹੀਂ ਚਲੇ ਹੁਣ ਗਾਂ ਨਾ ਇਹ ਮਜਬੂਰੀ ਤੇ ਤੁਹਾਡੇ ਨਾਲ ਟਾਈਮ ਗਿਆਰਾਂ ਵਜੇ ਦਾ ਫਿਰ ਤੇ ਆਇਆ ਹੋ ਗਿਆ ਬਸ।
ਬਿਲਕੁਲ ਕਰ ਦਾਂਗੇ ਦੋ ਦਿਨਾਂ ਦੀ।
ਆ ਜਾਓ, ਆ ਜਾਓ। ਚੁਆਈ ਦੀ ਵਧੀਆ
ਮੇਰੇ ਚਵਾਈਆਂ ਵੀ ਚੰਗੀਆਂ ਲੱਗੇ ਦੋਵਾਂ ਦੇ ਮਗਰ ਪਰ ਬੱਚੇ।
ਗਾਈਆਂ ਹੀ ਕਰੀਏ ਸ਼ੁਰੂ ਫਿਰ ਮੈਂ।
ਹਾਂਜੀ, ਗਾਵਾਂ ਗਾਵਾਂ ਕਰ ਲੈਣੇ, ਗਾਵਾਂ ਕਰ ਲੈਣੇ।
ਹਾਂਜੀ ਬੋਲੋ।
ਇਹ ਵੀ ਮੈਂ ਤਾਂ ਅੱਸੀ ਹਜ਼ਾਰ ਦੀ ਜਾਣ ਦੀ, ਇਹ ਵੀ ਇਹ ਵੀ ਪਝੱਤਰ ਹਜ਼ਾਰ ਦੀ ਜਾਣ ਦੋ, ਬਰਾਬਰ ਦੀ ਜਾਣ ਦੋ, ਜਾਬਰ ਦੀ।
ਪਝੱਤਰ ਹਜ਼ਾਰ ਬਰਾਬਰ ਦੀ ਛੋੜ ਕਰ ਦੇਣਗੇ।
ਜੇ ਕੋਈ ਜੋੜੀ ਲਊ ਤਾਂ ਕੋਈ ਮਾਨਤਾਨ ਵੀ ਕਰ ਦਾਂਗੇ, ਹੋਰ ਮਾਨਤਾਨ ਕਰ ਦਾਂਗੇ ਜੀ।
ਮਈਆਂ ਬਾਹਰ ਖਾਣੇ, ਗਾਵਾਂ ਇੱਧਰ, ਗਾਵਾਂ ਇੱਧਰ ਆ ਜਾਓ, ਆ ਜਾਓ, ਕਰ ਦੇਣਗੇ।
ਆ ਹੋਰ ਕਰ ਦਾਂਗੇ ਮਾਨ।
ਹੋਰ ਆ ਜਾਓ।
ਇਹ ਗੱਭਣ ਹੈ ਬੱਚੀ ਜੀ, ਦੂਜਾ ਸੂਆ ਜੋ ਵੀ।
ਇਹ ਗੱਬੜ ਬੱਚੀ
ਦੂਜਾ ਸੂਆ।
ਹਾਂਜੀ, ਇਹ ਆਪਣੇ ਤੋਂ ਪਿਛਲੇ ਸੂਏ ਗਏ, ਥੋੜੇ ਅੰਗ ਫਿੱਕੇ ਦੇ ਰੱਖ ਲਏ।
ਹੂੰ ਇਹ ਇਹ ਵੀ ਤੋਰੋ ਕਰਾਂ ਦੇ।
ਦੁੱਧ ਬਾਈ ਤੇਈ ਕਿਲੋ ਪਿਛਲੇ ਪਹਿਲਾਂ ਥੱਲੇ ਪਾਸੇ ਪਾਸੇ ਤੇ ਦੁੱਧ ਚੌਵੀ ਪੰਜੀ ਕਿਲੋ ਵੈੜ ਦੇ ਦੂਗੀ।
ਇਹ ਕਿੰਨਾ ਦੁੱਧ ਕਰ ਜੂ? ਚੌਵੀ ਪੱਚੀ ਕਿਲੋ ਵੈੜ ਕਰੂ, ਪਰ ਵੈੜ ਵੇਖੋ ਐ ਸੋਹਣੀ ਸੁਨੱਖੀ।
ਪਹਿਲਣ ਨੇ ਵੀਹ ਕਿਲੋ ਦੁੱਧ ਭਰਿਆ ਪਹਿਲਣ ਨੇ।
ਤੋਰੋ ਭਰਾ,
ਕੱਲ ਦਿਨ ਵੀ ਤਾਂ ਦਸ ਬਾਰਾਂ ਰਹਿੰਦੇ ਸੂਣ ਦੇ। ਚੱਲ ਬੜਾ ਦਵਾਈ
ਆ ਜਾਓ, ਲਿਆਓ ਲਿਆਓ ਲਿਆਓ। ਨਾ ਭਾਈ ਜੀਰੋ ਦੂ ਬੋਲੋ ਭਾਈ, ਕੱਪੜੀਆਂ ਬਣਦੇ ਨਹੀਂ ਭਾਜੀ, ਪੈਣੀ ਪੰਜ ਛੇ। ਹਾਂਜੀ,
ਇਹ ਵੱਛੀ ਵਿੱਚ ਦੋ ਘੱਟ ਸੱਤਰ ਦੀ ਦੇ ਦਈਏ। ਵੱਛੀ ਬੜੀ ਚੰਗੀ ਆ, ਥੱਲੇ ਬਾਨੀ ਓਨੀ ਉੱਤੋਂ ਤੋਂ ਓਨੀ ਥੱਲੇ ਬਾਨੀ। ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਸੱਠ ਹਜ਼ਾਰ।
ਨਹੀਂ, ਪੈਂਹਠ ਦੇ ਵਿੱਚ ਵੱਛੀ ਚੰਗੀ ਜੋ।
ਮੈਂ ਹੋਰ ਥੱਲੇ ਆਉਣ ਲੱਗੇ ਸੱਠ ਤੋਂ।
ਨਹੀਂ, ਵੱਛੀ ਬਾਲੀ ਚੰਗੀ ਜੋ।
ਚਲੋ ਕਰਦੇ ਮੌਕੇ ਮਾਨ ਕਰ ਦੋਗੇ, ਕਰ ਦੇਣਗੇ ਮੌਕੇ ਮਾਨ।
ਹਾਂਜੀ, ਕੰਮ ਥੋੜਾ ਬਹੁਤਾ ਕਰ ਲਾਂਗੇ। ਹਾਂਜੀ, ਕਰ ਲਾਂਗੇ।
ਜੋੜਾ ਲਊ ਆ ਵੀ ਜੋੜਾ ਫਿਰ ਹੋਰ।
ਇਹ ਇਹ ਸੂਈ ਆ ਵੀ ਜੀ, ਇਹਦੇ ਥੱਲੇ ਬਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਦੁੱਧ ਕਿੰਨਾ?
ਇਹਦੇ ਮਗਰ ਬੱਚਾ ਜੋ, ਉਹ
ਵੱਛੀ ਮਗਰੇ,
ਲਓ
ਬੱਚਾ ਜੋ
ਵੱਛੀ ਵੱਛੀ ਵੱਛੀ।
ਜੀ, ਬਾਰਾਂ ਕਿਲੋ ਦੁੱਧ ਤਿਆਰ ਆ।
ਬਾਰਾਂ ਕਿਲੋ। ਹਾਂਜੀ, ਇਹ ਪਹਿਲਣ ਪਹਿਲਣ ਬੱਚੀ ਤਾਂ ਤੋਂ ਠੰਡੀ ਨੂੰ ਹੱਥ ਉੱਤੇ ਫਿਰ ਤੋਂ ਪਾ ਦਿਖਾ ਦੇ, ਬਾਹਰ ਕੱਢ ਕੇ ਦਿਖਾ ਦੇ।
ਤੇ ਇਹ ਵੀ ਦੇਖੋ, ਪਹਿਲਾ ਸੂਆ ਹੀ ਆ, ਪਹਿਲਾ ਸੂਆ। ਐਂ ਦਿਖਾ ਰਹੇ ਸ਼ੰਭੂ, ਥੱਲੇ ਨੂੰ ਰੱਖੇ ਸਿੱਧਾ, ਕਿਉਂ ਪਲਟੀ ਕਿਉਂ ਮਾਰਦਾ ਪਿੱਛੇ ਨੂੰ?
ਹੱਥ ਉੱਤੇ ਫਿਰ ਤੋਂ ਪਾ ਦਿਖਾ ਦੇ। ਆਂਦਾ ਇੱਥੋਂ ਮੋੜ ਤੋਂ ਬਾਹਰ।
ਹਾਂ, ਆ ਜਾਓ ਬਾਈ,
ਠੰਡੀ
ਬਹੁਤ ਜ਼ਿਆਦਾ ਠੰਡੀ ਹੈ।
ਆ ਲਿਆਓ, ਬਾ ਲਿਆਓ, ਲਿਆਓ, ਆ ਜਾਓ, ਆ ਤੋਰੋ, ਐ ਕਰ, ਆ ਜਾ ਤੋਰ।
ਬਸ ਆਈ ਸੀ ਉਹਦੇ।
ਹਾਂ, ਹੂੰ, ਵਾਹ, ਚੁਆ ਚੁਆ ਵਧੀਆ ਬਿਲਕੁਲ।
ਚਵਾਈ ਚੋਈ ਵਿੱਚ ਬੜੀ ਜ਼ਿਆਦਾ ਚੰਗੀ ਆ ਜੀ।
ਚਲੋ ਠੀਕ ਹੈ, ਬੋਲੋ।
ਹਾਂਜੀ, ਬੜੀ ਚਾਹੀ। ਬਤਾਲੀ ਹਜ਼ਾਰ ਦੀ ਨਾ ਵਿੱਚ ਦੇ ਦਈਏ ਜੀ, ਚਾਲੀ ਹਜ਼ਾਰ ਦੇ ਦਾਂਗਾ।
ਨਹੀਂ ਨਹੀਂ,
ਦੱਸੋ ਕਹਿੰਦੇ ਜੀ?
ਪੈਂਤੀ ਹਜ਼ਾਰ ਦੀ ਆ, ਪੈਂਤੀ ਹਜ਼ਾਰ,
ਹਾਂਜੀ, ਨਹੀਂ, ਪੈਂਤੀ ਹਜ਼ਾਰ ਦੇ ਵਿੱਚ ਬੱਚੀ ਚੰਗੀ ਪਲੀ ਪਲਾਈ ਆ, ਗੋਲੀ ਮੋਲੀ ਜੀ।
ਪੈਂਤੀ ਹਜ਼ਾਰ ਜਾਣ ਦੀ। ਨਹੀਂ, ਜਾਣ ਦੋ, ਆ ਜਾਓ।
ਨਹੀਂ ਮੰਨੋ ਫਿਰ, ਨਹੀਂ ਦੋ ਛੱਡ ਦਾਂਗੇ, ਅਠੱਤੀ ਹਜ਼ਾਰ ਦੇ ਦਾਂਗੇ।
ਚਲੋ ਉੱਥੇ ਆਏ ਨੀ ਗੱਲ, ਉੱਥੇ ਆ, ਚੱਲ ਜਾਣ ਦੋ, ਤੇਤੀ ਹਜ਼ਾਰ ਜਾਣ ਦੋ।
ਨਹੀਂ ਮੰਨੋ ਫਿਰ ਫਿਰ ਇਹ ਵੀ ਜੀ ਕੱਲ ਦੀ ਸੂਈ ਜੋ, ਇਹ ਥੱਲੇ ਵੀ ਦਸ ਗਿਆਰਾਂ ਕਿਲੋ ਬੋਲਾ ਹੋਊਗਾ ਤਿਆਰ, ਦਸ ਗਿਆਰਾਂ ਕਿਲੋ ਬੋਲਾ ਖੁੱਲਾ ਡੁੱਲਾ ਹੋਊਗਾ।
ਇਹ ਵੀ ਦਸ ਗਿਆਰਾਂ ਕਿਲੋ ਹੈ ਜੀ।
ਚਵਾਈ ਚੋਈ ਇਹਦੀ ਬੜੀ ਚੰਗੀ ਹੈ। ਸ਼ਾਹੀ ਵਾਲੇ ਨੂੰ ਗਰਮੀ ਗੁਰਮੀ ਦੁੱਧ ਨੇ ਚੌਦਾਂ ਪੰਦਰਾਂ ਕਿਲੋ ਪਰ ਬਿਲਕੁਲ ਤਾਜੀ ਸੂਈ ਆ ਬੱਚਾ ਜੋ ਦਾ।
ਆ ਤਾਜੇ ਬਿਲਕੁਲ ਬੱਚੇ ਆ।
ਹਾਂਜੀ, ਤਾਜੀ ਤਾਜੀ ਬਿਲਕੁਲ।
ਇੱਥੇ ਘੁਮਾਓ, ਇੱਥੇ ਘੁਮਾਓ, ਇੱਥੇ ਘੁਮਾਓ।
ਇੱਥੇ।
ਜਾਓ, ਚੁਆਈ ਐ ਵਧੀਆ।
ਚਵਾਈਆਂ ਵਿੱਚ ਬੜੀਆਂ ਚੰਗੀਆਂ, ਚਵਾਈਆਂ ਬਹੁਤੀਆਂ ਚੰਗੀਆਂ ਤੇ
ਬਾ ਲੈ ਚਲੋ। ਇਹਦੀ ਬਾਰੇ ਕੀਮਤ?
ਇਹ ਪੰਤਾਲੀ ਹਜ਼ਾਰ ਦੀ ਨਾ ਦੇ ਦਈਏ ਵੀ।
ਨਹੀਂ ਨਹੀਂ,
ਚੰਗੀ ਵੀ ਜੀ, ਬਵੈੜ ਬੜੀ ਹੈ, ਦੁੱਧ ਪੰਦਰਾਂ ਸੋਲਾਂ ਕਿਲੋ ਭਰਨਾ ਜੋ ਜੀ।
ਹੋਰ ਕਰਦੀ ਹੈ ਮਾਂ।
ਬਤਾਲੀ ਹਜ਼ਾਰ ਦੀ ਦੇ ਦਈਏ ਜੀ।
ਚਾਲੀ ਦੀ, ਦੋ ਹੀ ਛੱਡ ਦੇ, ਅਠੱਤੀ ਦੀ ਕਿ ਪੈਂਤੀ ਜਾਂਦੀ ਹੈ?
ਜਾਣ ਦੋ ਗੱਲ ਜੀ, ਨਹੀਂ ਅਠੱਤੀ ਦੇ ਦਾਂਗੇ ਜੀ।
ਚਲ ਅਠੱਤੀ ਹਜ਼ਾਰ ਜਾਂਦੀ ਹੈ। ਆਹਾ ਤੋਹਫਾ।
ਇਹ ਹੱਥ ਲਿਆ।
ਇਹ ਹੱਥਲ ਜੋ ਜੀ, ਇਹ ਆਪਣਾ ਆਪਾਂ ਮਹੀਨੇ ਦੇ ਨਹੀਂ, ਹੁਣ ਚਾਲੀ ਦਿਨ ਦੀ ਹੋ ਗਈ ਜੋ।
ਅੱਛਾ, ਖਾਲੀ ਗੱਬਣਾ
ਚਾਲੀ ਦਿਨ ਦੀ ਗੱਭਣ ਦਾ ਸੱਤ ਕਿਲੋ ਦੁੱਧ ਜੀ।
ਸੱਤ ਕਿਲੋ। ਚੈੱਕ ਕਰਾ ਲਈ ਆ?
ਨਹੀਂ, ਹਾਲੇ ਚੈੱਕ ਨਹੀਂ, ਡਾਕਟਰ ਦਾ ਪੰਜਾਂ ਦਿਨਾਂ ਚੈੱਕ ਕਰ ਦਾਂਗੇ ਜੀ।
ਫਿਰ ਖਾਲੀ ਮੰਨੀਏ ਫਿਰ ਆਪਾਂ ਆਪਾਂ ਗਰੰਟੀ ਲੈਣੀ, ਖਾਲੀ ਮੰਨ ਕੇ ਲੈ ਕੇ ਜਾਏ ਜੇ।
ਆਹ ਆਪਾਂ ਨਹੀਂ, ਆਪਾਂ ਗਾਰੰਟੀ ਥੋੜਾ ਦੇਣੀ ਨਹੀਂ, ਆਪਾਂ ਨਹੀਂ ਗਾਰੰਟੀ ਦੇਣੀ। ਨਹੀਂ ਨਹੀਂ, ਆਪਾਂ ਗਾਰੰਟੀ।
ਖਾਲੀ ਖਾਲੀ ਖਾਲੀ।
ਹਾਂਜੀ ਹਾਂਜੀ, ਵੇਖੋ
ਆ ਜਾਓ, ਆ ਜਾਓ। ਇਹਦੀ ਪਰ ਕੀਮਤ ਆ?
ਇਹ ਬਾਈ ਹਜ਼ਾਰ ਦੀ ਦੇ ਦਾਂਗੇ। ਚਾਲੀ ਦਿਨ ਦੀ ਬਣੀ, ਗਾਰੰਟੀ ਕੋਈ ਨਹੀਂ ਜੋ।
ਚਲੋ ਵੀਹ ਹਜ਼ਾਰ ਜਾਣ ਦੋ, ਵੀਹ ਹਜ਼ਾਰ ਜਾਣ ਦੋ।
ਹਾਂਜੀ, ਜਾਣ ਦੋ। ਚਾਲੀ ਦਿਨ ਦੀ ਬਣੀ, ਗਾਰੰਟੀ ਕੋਈ ਨਹੀਂ ਜੋ।
ਆ ਜਾਓ, ਹੁਣ ਮੱਝਾਂ ਵਾਲੇ ਪਾਸੇ ਆ ਜਾਓ।
ਆ ਖੋਲ ਮੈਨੂੰ।
ਆ ਯਾ ਗੱਬੜ।
ਨਾ ਸੂਈ ਜੀ, ਇਹ ਤਿੰਨਾਂ ਚੌਦਾਂ ਦੇ ਮਗਰ ਕੱਟੀ ਬੜੀ ਸਵਾਦੀ ਆ ਉਹ ਜੀ।
ਅੱਛਾ ਸੂਈ।
ਚੌਦਾਂ ਪੰਦਰਾਂ ਕਿਲੋ ਤਿਆਰ ਹੋਊਗਾ, ਚੌਦਾਂ ਪੰਦਰਾਂ ਕਿਲੋ ਤਿਆਰ ਹੋਊ ਬਿਲਕੁਲ ਜੀ।
ਮੈਂ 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 ਬੜੀ ਜਵਾ
ਕੱਟੀ ਮਗਰ ਬੜੀ ਵਧੀਆ ਬਹੁਤ ਆ।
ਮੇਰਾ ਫੜੋ ਕੇ ਆ ਲੈ ਤੇ ਚਲੋ ਫੜ ਕੇ, ਠੀਕ ਆ। ਲਓ ਜੀ, ਤੋਰੋ ਨੂੰ ਕਰਾਂ ਜੀ।
ਇਹਦੇ ਥੱਲੇ ਚੌਦਾਂ ਪੰਦਰਾਂ ਕਿਲੋ ਤਿਆਰ ਹੋਊਗਾ ਜੀ।
ਇਸ ਟਾਈਮ ਤਿਆਰ ਆ।
ਹਾਂਜੀ, ਆ ਟਾਈਮ ਪਹਿਲੇ ਦੋ ਤਿੰਨ ਟਾਈਮ ਤਸੱਲੀ ਚੋ ਕੇ ਦੋ ਟਾਈਮ ਤਸੱਲੀ ਕਰੋ ਜੀ ਆਪਣੀ, ਦੋ ਟਾਈਮ ਤੋਂ ਮਗਰ ਕੱਟੀ ਜਿਹਨੇ ਜੋ
ਆ ਵੇਖੋ ਲੇਵਾ ਵੇਖੋ ਕਰਾਂ ਜੀ। ਹਾਂਜੀ,
ਜੇ ਕੱਟੀ ਬੜੀ ਵਧੀਆ ਮਗਰ ਕਰ।
ਉਹ ਪਰੀ ਹਨਾ।
ਆਹ ਜਿਹੜੀ ਉਰਲੀ ਉਰਲੀ ਜੀ, ਉਹ ਵੀ ਕੱਟੀ ਹੋਰ ਮੈਂ ਦਿਖਾਵਾਂਗੇ।
ਅੱਛਾ ਉਹ ਆ, ਠੀਕ ਆ।
ਮੋੜ ਲਾ।
ਆ ਜਾਓ, ਆ ਜਾਓ, ਆ ਜਾਓ,
ਖਾਣ ਬੜਾ ਚਵਾਈ ਬੜੀ
ਚੌਦਾਂ ਪੰਦਰਾਂ ਕਿਲੋ ਠੰਡਾ ਕਰਕੇ ਤਿਆਰ ਹੋਊਗਾ ਜੀ।
ਲਿਆਓ ਲਿਆਓ। ਹਾਂਜੀ,
ਇਹ ਥੱਲੇ ਵੀ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੋਊਗਾ। ਇੱਕ ਲੱਖ ਪੈਂਤੀ ਹਜ਼ਾਰ ਦੇ ਦਈਏ ਜੀ,
ਆਪੇ ਹੀ ਕਰ ਦਿਓ, ਇੱਕੋ ਹੀ ਗੱਲ।
ਇੱਕ ਬੱਤੀ ਦੇ ਦਾਂਗੇ ਜੀ। ਬੜੀ ਚੰਗੀ ਝੋਟੀ ਤੋਂ ਅਠਾਰਾਂ ਸਤਾਰਾਂ ਕਿਲੋ ਝੋਟੀ ਕਰ ਦੂਗੀ,
ਚਲੋ ਕਰ ਦੋਗੇ ਮੌਕੇ ਮਾਨਤਾ ਨਾ,
ਹੋ ਜੂ ਹੋ ਜੂ ਮੌਕੇ।
ਮੌ ਮੌਕੇ ਤੇ ਮਾਨਤਾਨ ਹੋ ਜਾਊਗਾ।
ਕਰ ਦੇਣਗੇ ਮੌਕੇ ਮਾਨਤਾ।
ਇੱਕ ਤੀਹ ਦੀ ਦੇ ਦਾਂਗੇ ਯਾਰ।
ਚਲੋ ਇੱਕ ਤੀਹ ਦੀ।
ਹਾਂਜੀ,
ਆਹਾ,
ਇਹ ਵੀ ਤਾਜ਼ੀ ਸੂਈ
ਇਹ ਝੋਟੀ ਸੂਈ ਤਾਜੀ ਬਿਲਕੁਲ ਵੀ, ਇਹਦਾ ਗਿਆ ਜੋ ਬੱਚਾ ਮਾਰੇ ਦੀ ਭੂਸ਼ੀ ਜੋ,
ਆ, ਉਹ ਪੁੱਛੀ
ਅੱਛਾ
ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲਾ ਤਿਆਰ ਹੋਊਗਾ ਜੀ ਹੁਣ।
ਲਓ ਜੀ, ਮੈਲਾ ਮਾਰੋਗੇ ਜੀ?
ਮੈਂ ਨਾ ਬਿਲਕੁਲ ਜੀ।
ਹਾਲ ਬਿਲਕੁਲ ਪੰਜਾਂ ਚੌਂ ਦਿਨਾਂ ਦੀ ਸੂਈ ਆ।
ਆ ਜਾਓ, ਆ ਜਾਓ, ਲਿਆਓ ਕਰੋ। ਹਾਂਜੀ ਬੋਲੋ।
ਇਹ ਵੀ ਜੀ ਉਦਾਂ ਤਾਂ ਆਪਾਂ ਬੜੀ ਮਹਿੰਗੀ ਲਈ ਜੋ, ਤਾਜੀ ਸੂਈ ਪੰਜਾਂ ਸੱਤਾਂ ਦਿਨਾਂ ਦੀ, ਹੁਣ ਥੱਲੇ ਬਾਰਾਂ ਤੇਰਾਂ ਕਿਲੋ ਤਿਆਰ ਹੋਊਗਾ। ਹੁਣ ਆਪਾਂ ਇੱਕ ਲੱਖ ਵੀਹ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ ਜੀ, ਹਾਂ ਨਾ ਹੀ ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦੀ।
ਲਈ ਤੇ ਬੜੀ ਮਹਿੰਗੀ ਜੋ, ਝੋਟੀ ਮੂੰਹੋਂ
ਇਹ ਖੁੱਲੇ ਵਾ ਕੇ ਕਹੋ ਲੱਗਾ
ਚਲੋ ਕਰ ਦੇਣਗੇ ਮੌਕੇ ਮਾਨ ਦਾ।
ਛਿੱਗੀ ਵਾਲੇ, ਬੜੀ ਚਵਾਈ ਚੋਈ। ਹਾਂਜੀ,
ਆ ਬੋਲਾ।
ਲਿਆਓ ਇਹ ਵੀ ਖੋਲੋ। ਪਰ ਨਹੀਂ, ਮੈਂ ਪੂਰੀ ਭਰੀ ਆ। ਇਹ ਵੀ ਸੂਈ ਆ।
ਇਹ ਵੀ ਸੂਈ ਸੂਈ ਤਾਜ਼ੀ ਸੂਈ, ਬੂਛੀ ਇਹਦੀ ਹਾਲੇ।
ਇਹ ਵੀ ਸੂਈ, ਇਹਦਾ ਵੀ ਬੱਚਾ ਮਰ ਗਿਆ ਜੋ।
ਬਸ
ਇਹਦੀ ਭੂਸ਼ੀ, ਇਹਦੀ ਭੂਸ਼ੀ ਆ ਬਾਹਰ ਜੋ, ਥੱਲੇ ਬਹਿ ਕੇ ਬੰਦੇ ਸਾਰਾ ਕੁਝ ਦਿਖਾ ਦਿੰਦੇ, ਨਾਲ ਫੜ ਲਈ ਦੀ ਇਹਦੀ ਭੂਸ਼ੀ ਚਾਹ ਵੀ
ਬਸ, ਹਾਂ ਸਹੀ ਗੱਲ।
ਨਹੀਂ ਕੰਮ ਪੱਕਾ ਨਹੀਂ ਬਣਾ ਗੱਲ ਉਸ ਨਾਲ ਡੰਗਰਾ ਘਰ ਪੱਕਾ।
ਆ ਜਾਓ, ਆ ਜਾਓ, ਆ ਜਾਓ। ਬੋਲੋ।
ਇਹ ਵੀ ਜੇ ਆਪਾਂ ਤਿੰਨੇ ਮਹੀਆਂ ਦੇ ਦਾਂਗੇ ਪੈਂਹਠ ਦੇ ਪੁੱਟੇ ਨਾਲ, ਭਲਾ ਜਿਹੜਾ ਮਰਜ਼ੀ ਸੱਜਣ ਮਿੱਤਰ ਦਸ ਦਸ
ਅੱਛਾ, ਪੈਂਹਠ ਹਜ਼ਾਰ ਦੀ ਆ।
ਪੈਂਹਠ ਪੈਂਹਠ ਹਜ਼ਾਰ ਦੀਆਂ ਤਿੰਨੇ
ਹਜ਼ਾਰ ਪੈਂਹਠ ਦੇ ਪੁੱਟੇ ਨਾਲ ਸਾਰੀਆਂ ਦੇ ਦਾਂਗੇ ਆਪਾਂ।
ਲਓ,
ਦੋਵਾਂ ਦੋਵਾਂ ਦੇ ਮਗਰ
ਆ ਵੀ ਪੈਂਹਠ ਦੀ ਆ ਵੀ।
ਪੈਂਹਠ ਦੇ ਪੁੱਠੇ ਨਾਲ।
ਪੈਂਹਠ ਦੇ ਪੁੱਟੇ ਨਾਲ ਦਵਾਂਗੇ ਆਪਾਂ। ਇੱਕ ਦੇ ਮਗਰ ਦੋਵਾਂ ਦੇ ਮਗਰ ਬੱਚੇ, ਇੱਕ ਤਾਜ਼ੀਆਂ ਸੂਈਆਂ ਬਿਲਕੁਲ, ਇੱਕ ਦੀ ਭੂਸ਼ੀ, ਇੱਕ ਦੇ ਮਗਰ ਕੱਟੀ,
ਉਹਦੀ ਬੂਛੀ ਹੈ।
ਲਓ ਆ ਵੇਖੋ, ਤਾਜ਼ੀਆਂ ਸੂਈਆਂ ਬਿਲਕੁਲ।
ਦੂਜੀ ਦੇ ਮਗਰ ਕੱਟਾ ਵੀ, ਤਾਜ਼ੀਆਂ ਸੂਈਆਂ।
ਹਾਂਜੀ, ਆ ਬਿਲਕੁਲ ਕੱਟੀ ਮੰਗ ਰਹੇ ਤੇ।
ਹਾਂਜੀ,
ਕੋਈ ਨਹੀਂ, ਕੋਈ ਬਚ
ਇਹ ਤਾਂ ਵੱਜਾ ਨਹੀਂ
ਮੰਨੇ ਭਾਈ ਕਰੋ ਕਰੋ ਕਰੋ।
ਇਹ ਥੱਲੇ ਵੀ ਜੀ ਦਸ ਗਿਆਰਾਂ ਨੂੰ ਤਿਆਰ ਹੋਊਗਾ, ਵੀ ਤਾਜੀ ਸੂਈ ਜੋ।
ਇਹ ਉਹ ਬੋਲੀ ਕੱਟੀ, ਉਹ ਵਾਲੀ ਬੋਲੀ ਕੱਟੀ
ਠੀਕ ਆ,
ਉਹ ਬੋਲੀ ਕੱਟੀ ਪਰਲੀ ਦੀ ਹੈ, ਉਹਦੀ ਇਹ ਬਿਲਕੁਲ ਤਾਜੀ ਆ,
ਆ ਜਾਓ ਆ ਜਾਓ,
ਆ, ਕੱਟਾ ਆ ਬਿਲਕੁਲ ਤਾਜ਼ੀ ਸੂਈ ਹੈ।
ਲੈ ਜਾਓ।
ਬਿਲਕੁਲ ਤਾਜੀ ਸੂਈ ਆ। ਬੱਚਾ ਵੀ ਬੜਾ ਮਿਲਾ ਦੋ ਜੱਤੀ
ਆ ਦਿਖਾਓ। ਹਾਂਜੀ, ਬਸ ਪੈਂਹਠ ਦੇ ਨਾਲ ਹੀ।
ਪੈਂਹਠ ਦੇ ਪੁੱਠੇ ਕੋਈ ਕਾਲਾ, ਤਿੰਨੇ ਮਈਆਂ ਪੈਂਹਠ ਦੇ ਪੁੱਠੇ ਦੇ ਦਾਂਗੇ।
ਚਲੋ ਤਿੰਨੇ ਤਿੰਨੇ ਮਈਆਂ ਪੈਂਹਠ ਦੇ ਹਿਸਾਬ ਨਾਲ।
ਜੇ ਜਿਹੜੀ ਕਿਸੇ ਵੀਰ ਭਰਾ ਨੂੰ ਚੰਗੀ ਲੱਗੇ ਉਹਨੇ ਤਿੰਨੇ ਚੱਲਦੇ, ਤਿੰਨੇ ਕੋ ਲੈ ਲੇਗਾ।
ਆਹ ਕਿੰਨੇ ਤਾਜ਼ੀ ਆਹ
ਬਸ ਠੀਕ ਆ, ਉਹ ਵੀ ਖੋਲੋ।
ਉਹ ਵੀ ਖੋਲ ਦੇ।
ਲਓ ਜੀ, ਇਹ ਵੀ ਵੇਖੋ, ਪੈਂਹਠ ਪੈਂਹਠ ਹਜ਼ਾਰ ਦੀਆਂ ਸਾਰੀਆਂ।
ਇੱਧਰ ਵੇਖੋ ਲੇਵਾ ਪੈਣ ਪੈਣ ਗਿਆ।
ਉਹ ਝੋਟੀ ਮੈਂ ਸਿੰਘ ਸੁਰ ਨਿਕਲ, ਇਹਦੇ ਵੀ ਮਗਰ ਕੱਟੀ ਆ ਜੀ,
ਇਹਦੇ ਮਗਰ ਕੱਟੀ ਸੂਈ, ਇਹ ਵੀ
ਠੀਕ ਆ,
ਇਹਦੇ ਮਗਰ ਕੱਟੀ ਆ ਜੀ।
ਤਾਜ਼ੀ ਵਾਲੇ ਲੇਵਾ ਵੇਖੋ ਇਹਦਾ।
ਇਹ ਥੱਲੇ ਦੁੱਧ ਦਸ ਗਿਆਰਾਂ ਕਿਲੋ ਤਿਆਰ ਹੋਊਗਾ ਜੀ।
ਦਸ ਗਿਆਰਾਂ ਕਿਲੋ ਹੈਗਾ ਹਨਾ।
ਹਾਂਜੀ,
ਇਹ ਲਾਸਟ ਪੀਸ ਹੀ ਹਨਾ, ਲਾਸਟ ਪੀਸ ਇਹ ਵੀ ਪੈਂਹਠ ਹਜ਼ਾਰ ਦੀ।
ਲਾਸਟ ਲਾਸਟ ਜੀ ਲਾਸਟ ਪੈਂਹਠ ਦੇ ਪੁੱਠਾ ਤਿੰਨੇ ਦੇ ਦਾਂਗੇ।
ਚਲੋ ਹਜ਼ਾਰ ਹਜ਼ਾਰ ਹੋਰ ਛੱਡ ਦੋ, ਚੋਟ ਚੋਟ ਹਜ਼ਾਰ ਜਾਂ ਤਾਂ ਚੋਟ ਚੋਟ ਹਜ਼ਾਰ ਤੇ ਨਹੀਂ।
ਹੈਂ, ਨਹੀਂ ਛੱਡ ਦਾਂਗੇ, ਛੱਡ ਦਾਂਗੇ, ਕੋਈ ਗੱਲ ਨਹੀਂ ਆ। ਹਾਂ,
ਚਲੋ
ਜੇ ਕੋਈ ਵੀਰ ਭਰਾ ਜੋੜੀ ਭਰਾ ਤਾਂ ਕੋਈ ਹੋਰ ਮਾਨਤਾਨ ਕਰ ਦਾਂਗੇ, ਗੱਲ ਨਹੀਂ ਕੋਈ।
ਬਸ ਠੀਕ ਆ। ਨਹੀਂ ਯਾਰ, ਡੇਢ ਨੂੰ ਵਧੀਆ ਨਹੀਂ ਆ ਰਹੇ।
ਬਿਲਕੁਲ ਜਾਇਜ਼ ਹੈ, ਕੋਈ ਡੇਢ ਡੀਲ ਪੈਂਹਠ ਦੇ ਪੁੱਠੇ ਆਪਾਂ ਤਿੰਨੇ ਮਈਆਂ ਦੇਵਾਂਗੇ।
ਆ ਆ ਬੱਚਾ ਇਹਦਾ
ਇਹਦੇ ਮਗਰ ਵੀ ਕੱਟੀ ਆ ਜੀ।
ਥੋੜਾ ਪੂਰੇ ਹੁੰਦਾ ਕਰ ਦੋ ਦੇ
ਆ ਗਈ ਗਾਂ ਦੇ ਵੀ ਲੈ ਲਈਏ।
ਗਾਂ ਵਾਲੀ ਲੋ।
ਬਸ ਠੀਕ ਆ। ਮਸ਼ੀਨ ਆ ਗਈ ਸੀ, ਮਸ਼ੀਨ ਕਰਾ ਕੇ। ਹੋਰ ਬੋਲੋ। ਚਲੋ ਪਤਾ ਹੀ ਆ,
ਬਸ ਸਹੀ ਹੈ।
ਹਾਂਜੀ, ਉਹੀ
ਹਾਂਜੀ ਹਾਂਜੀ।
ਬੋਲਦਾ ਨੰਬਰ ਬੋਲੋ ਫਿਰ ਨੰਬਰ।
ਉਹੀ ਉਹੀ ਪੀਸ। ਹਾਂਜੀ, ਨਹੀਂ ਬੋਲਣਾ ਲੈ ਜੀ। ਆਪਣਾ ਤਹਿਸੀਲ ਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵੀ, ਪਿੰਡ ਕਮਾਸਕੇ, ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਤਰਵੰਜਾ ਛੇ ਸੌ ਨੌਂ,
ਤਰਵੰਜਾ ਛੇ ਸੌ ਨੌ।
ਤਹਿਸੀਲ ਅਜਨਾਲਾ।
ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕਮਾਸਕੇ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਚਲੋ।